माननीय सीएम पंजाब साहब ਤੇ માનનીય ਡੀਜੀਪੀ ਪੰਜਾਬ ਸਾਹਿਬ ਤੇ ਨਿਸ਼ਾ ਨਿਰਦੇਸ਼ਾ ਹੇਠ ਜੁਰਮ ਦੇ ਖਿਲਾਫ ਇੱਕ ਖਾਸ ਜਿਹੜੀ ਸਖਤ ਮੁਹਿੰਮ ਚਲਾਈ ਗਈ ਹੈ ਜ਼ੀਰੋ ਟੋਲਰੈਂਸ ਪਾਲਿਸੀ ਅਪਲਾਈ ਗਈ ਹੈ ਜੇਤੇ ਤਹਿਤ ਕਪੂਰਥਲਾ ਪੁਲਿਸ ਨੂੰ ਇੱਕ ਜਿਹੜੀ ਵੱਡੀ ਕਾਮਯਾਬੀ ਮਿਲੀ ਹੈ ਜਿਹਦੇ ਵਿੱਚ ਤਿੰਨ ਦੋਸ਼ੀ ਜਿਹੜੇ ਅਸੀਂ ਅਰੈਸਟ ਕੀਤੇ ਹਨ ਤੇ ਇਹਨਾਂ ਕੋਲੋਂ ਅਸੀਂ ਕਾਫੀ ਵੱਡੀ ਮਾਤਰਾ ਜਿਹੜਾ ਅਸਲਾ ਅਤੇ ਜਿਹੜਾ ਐਮਿਊਨੀਸ਼ਨ ਉਹ ਵੀ ਰਿਕਵਰ ਕੀਤਾ ਹੈ ਕਪੂਰਥਲਾ ਪੁਲਿਸ ਨੂੰ ਇਨਫੋਰਮੇਸ਼ਨ ਸੀ ਕਿ ਕੁਝ ਲੋਕ ਹੈਗੇ ਆ ਉਹਨਾਂ ਕੋਲ ਜਿਹੜੇ ਨਜਾਇਜ਼ ਵੈਪਨ ਸੀਗੇ ਤੇ ਇਹਦੀ ਲੜੀ ਦੇ ਵਿੱਚ ਕਾਰਵਾਈ ਕਰਦੇ ਹੋਏ ਟੀਮਾਂ ਜਿਹੜੀਆਂ ਐਸਪੀ ਡੀ ਸਾਹਿਬ ਡੀਐਸਪੀ ਡੀ ਐਸਪੀ ਹੈੱਡਕੁਆਟਰ ਸਾਹਿਬ ਇਨਚਾਰਜ ਸੀ ਆਈਏ ਤੇ ਹੋਰ ਵਕਫ ਵਕ ਟੀਮਾਂ ਬਣਾ ਕੇ ਜਿਹੜੇ ਇਹ ਦੋਸ਼ੀਆਂ ਦੀ ਜਿਹੜੀ ਮਾਰਕਿੰਗ ਕੀਤੀ ਗਈ ਇਹਦੇ ਵਿੱਚ ਜਿਹੜੇ ਦੋ ਦੋਸ਼ੀ ਸ਼ੁਰੂ ਚ ਜਿਹੜੇ ਅਰੈਸਟ ਕੀਤੇ ਹਨ ਜਿਨ੍ਹਾਂ ਦਾ ਨਾਂ ਹੈਗਾ ਅਰਜਨ ਸਿੰਘ ਉਰਫ ਗੋਪੀ ਪਿੰਡ ਜਿਹੜਾ ਮੰਡੇਰਵੇ ਢਿਲਵਾ ਥਾਣਾ ਅਤੇ ਗੁਰਪ੍ਰੀਤ ਸਿੰਘ ਮਨੀ ਲਖਨਕੜਾ ਪਿੰਡ ਦਾ ਥਾਣਾ ਜਿਹੜਾ ਸਦਰ ਕਪੂਰਥਲਾ ਇਹਨਾਂ ਨੂੰ ਅਰੈਸਟ ਕੀਤਾ ਗਿਆ ਹੈ ਜਿਨ੍ਹਾਂ ਕੋਲੋਂ ਜਿਹੜੇ 2 ਪਿਸਤੌਲ 32 ਬੋਰ ਜਿਹੜੇ ਨਜਾਇਜ਼ ਦੇਸੀ ਪਿਸਤੌਲ ਸਮੇਤ ਰੌਂਦ ਇਹਨਾਂ ਕੋਲ ਰਿਕਵਰ ਹੋਇਆ ਉਹਦੀ ਲੜੀ ਦੇ ਵਿੱਚ ਹੀ ਜਿਹੜਾ ਇੱਕ ਨਵਜੋਤ ਸਿੰਘ ਉਰਫ ਮਨੀ ਆ ਜਿਹੜਾ ਮੁਸਕਵੇਤ ਪਿੰਡ ਹੈਗਾ ਥਾੜਾ ਕੋਤਵਾਲੀ ਕਪੂਰਥਲਾ ਦੇ ਵਿੱਚ ਉਹਨੂੰ ਵੀ ਜਿਹੜਾ ਅਸੀਂ ਅਰੈਸਟ ਕੀਤਾ ਹੈਗਾ ਇਹਦੇ ਕੋਲ ਵੀ ਦੋ ਜਿਹੜੇ ਆ ਜਿਹੜੇ ਪਿਸਤੌਲ ਹੈਗੇ 32 ਬੋਰ ਦੇ ਸਮੇਤ ਰੌਂਦ ਉਹ ਜਿਹੜਾ ਇਹਨਾਂ ਕੋਲੋਂ ਰਿਕਵਰ ਹੋਏ ਆ ਸਰ ਕਿਹੜੀ ਧਾਰਾ ਥਰੂ ਪਰਚੰਦਿਤ ਕੀਤਾ ਗਿਆ ਇਹਦੇ ਅਰੈਸਟ ਜਿਹੜੀ ਕੀਤੀ ਗਈ ਹੈ 302 ਨੰਬਰ ਮੁਕੱਦਮਾ ਹੈਗਾ ਜਿਹੜਾ ਜਿਹੜਾ ਸਿਟੀ ਕਾਪੂਰਥੜਾ ਦੇ ਵਿੱਚ ਦਰਜ ਕੀਤਾ ਹੈ ਧਾਰਾ 111 ਭਾਰਤੀ ਨਿਆਂ ਸੰਹਿਤਾ ਹੈ ਜਿਹੜਾ ਆਰਗੇਨਾਈਜ਼ਡ ਕ੍ਰਾਈਮ ਦੇ ਅਗੇਂਸਟ ਜਿਹੜਾ ਬੜੀ ਸਖਤ ਧਾਰਾ ਹੈਗੀ ਆ ਉਹਦੇ ਵਿੱਚ ਮੁਕੱਦਮਾ ਦਰਜ ਕਰਕੇ ਇਹਨਾਂ ਨੂੰ ਅਰੈਸਟ ਸਰ ਦੇ ਵਿੱਚ ਜੋ ਉਹ ਤੇ ਮਤਲਬ ਕੀ ਗਲਤ ਰਸਤੇ ਜਾ ਰਹੀ ਹੈ ਧਾਰਾ ਉਸ ਸਸ਼ਾਸਤਰ ਵੱਲੋਂ ਅਵੇਰਨੈਸ ਲੀਬਰਨ ਕੋਈ ਮੈਸੇਜ ਕਿ ਨਹੀਂ ਗੇਰੇ ਨਾਲ ਜੁੜਿਆ ਜਿਵੇਂ ਵਾਲਾ इट्स ਜਿਹੜੀ ਕ੍ਰਿਮੀਨਲਸ ਨੇ ਇਹਨਾਂ ਦਾ ਏਜ ਗਰੁੱਪ ਜਿਹੜਾ ਹੈ ਨੀਅਰ 20 ਐ 20 ਪਲੱਸ ਹੈ ਤਾਂ ਇਹ ਲੋਕ ਕਿਸ ਤਰ੍ਹਾਂ ਆ ਗਏ ਇਹਨਾਂ ਦਾ ਪ੍ਰੋਫਾਈਲ ਕੀ ਔਰ ਕਿਹੜੇ ਇਹ ਕੰਮ ਚ ਇਹਨਾਂ ਨੇ ਵੈਪਨਸ ਨੂੰ ਯੂਜ਼ ਕਰਨਾ ਚਾਹੁੰਦੇ ਸੀਗੇ ਜੋ ਕਿ ਪੁਲਿਸ ਨੇ ਬਚ ਕੇ ਉਸ ਕੰਮ ਨੂੰ ਰੋਕ ਲਿਆ ਨਹੀਂ ਬਿਲਕੁਲ ਆ ਜਿਹੜਾ ਨਵਜੋਤ ਸਿੰਘ ਹੈਗਾ ਮੋਢਲੀ ਤਫਤੀਸ਼ ਇਹ ਗੱਲ ਸਾਹਮਣੇ ਆਈ ਕਿ ਇਹਦੇ ਇਹਦੇ ਉੱਤੇ ਅਲਰੇਡੀ ਪੰਜ ਮੁਕਦਮੇ ਜਿਹੜੇ ਅਪਰਾਧਿਕ ਮੁਕਦਮੇ ਦਰਜ ਸੀਗੇ ਜਿਹਦੇ ਵਿੱਚ ਇਹ ਵਕਫਾਕ ਸੰਬੰਧੀਨਤਾ ਰਾਮਾ ਤਹਿਤ ਮੁਕਦਮੇ ਦਰਜ ਹਨ ਤੇ ਮਾਰਚ 2024 ਦੇ ਵਿੱਚ ਇਹ ਜ਼ਮਾਨਤ ਤੇ ਬਾਹਰ ਆਇਆ ਸੀ ਤੇ ਹੁਣ ਜਿਹੜੇ ਇਹਦੇ ਕੋਲੋਂ ਫੇਰ ਦੁਬਾਰਾ ਦੋ ਜਿਹੜੇ ਨਜਾਇਜ਼ ਪਿਸਤੌਲ ਦੇਸੀ ਪਿਸਤੌਲ ਰਿਕਵਰ ਹੋਏ ਹੈ ਇਹਦੀ ਜਿਹੜੀ ਲੋਕਲ ਲੈਵਲ ਤੇ ਕਾਫੀ ਜਿਹੜੀ ਕ੍ਰਿਮੀਨਲ ਅਨਸਰਾਂ ਨਾਲ ਜਿਹੜੀ ਲਾਕਡਾਊਨਟ ਸੀਗੀ ਤੇ ਸਾਨੂੰ ਇਹਦੀ ਵੀ ਇਨਫੋਰਮੇਸ਼ਨ ਸੀ ਕਿ ਜਿਹੜੀ ਲਾਕਡਾਊਨਟ ਦੇ ਵਿੱਚ ਕੋਈ ਵੱਡੀ ਜਿਹੜੀ ਵਾਰਦਾਤ ਵੀ ਇਹ ਕਰ ਸਕਦੇ ਸਨ ਤੇ ਇਮੀਡੀਏਟਲੀ ਕਪੂਰਥਾਲਾ ਪੁਲਿਸ ਨੇ ਜਿਹੜੀ ਕਾਰਵਾਈ ਕਰਦੇ ਹੋਏ ਜਿਹੜਾ ਪ੍ਰੀਵੈਂਟਿਵ ਐਕਸ਼ਨ ਕੀਤਾ ਹੈ ਤੇ ਵੱਡੀ ਵਾਰਦਾਤ ਜਿਹੜੀ ਉਹਨੂੰ ਹੋਣ ਤੋਂ ਰੋਕਿਆ ਹੈਗਾ ਸਰ ਇਹ ਏਜ ਗਰੁੱਪ ਨੂੰ ਦੱਸ ਦੇਣਾ ਕਿ ਇੱਕ ਜਿਹੜਾ ਇਹਨਾਂ ਕੋਲ ਪਿਸਟਲ ਹੈ ਜਿਹੜਾ ਤੁਸੀਂ ਕਹਿੰਦੇ ਹੋ ਖਿਡੋਨਾ ਪਿਸਟਲ ਟਾਈਪ ਪਿਸਟਲ ਪੂਰੀ ਬਾਰੇ ਦੱਸੋਗੇ ਕਿ ਉਹ ਕਿਸ ਤਰ੍ਹਾਂ ਦਾ ਮੇਡ ਹੈ ਕਿਉਂਕਿ ਇਹ ਇੱਕ ਅਲੱਗ ਤਰ੍ਹਾਂ ਦੀ ਰਿਕਵਰੀ ਹੈ ਔਰ ਇਹ ਕਿੱਥੇ ਯੂਜ਼ ਕਰਨਾ ਚਾਹੁੰਦੇ ਕਿਸ ਗਰੁੱਪ ਦੇ ਏਜ ਗਰੁੱਪ ਦੇ ਲੋਕ ਬਿਲਕੁਲ ਇੱਕ ਜਿਹੜਾ ਟॉय ਪਿਸਟਲ ਰਿਕਵਰ ਹੋਇਆ ਹੈ ਇਹ ਕਾਫੀ ਜਿਹੜਾ ਪਿਸਟੋਲ ਵਜਨ 'ਚ ਕਾਫੀ ਭਾਰਾ ਹੈਗਾ ਇਹ ਕੋਈ ਪਲਾਸਟਿਕ ਦਾ ਨਹੀਂ ਇਹ ਮੈਟਲ ਦਾ ਹੀ ਜਿਹੜਾ ਬਣਿਆ ਹੋਇਆ ਤੇ ਆ ਜਿਹੜਾ ਪਿਸਟੋਲ ਹੈ ਇਹਨੂੰ ਕਿਸੇ ਸਨੇਚਿੰਗ ਜਾਂ ਹੋਰ ਕਿਸੇ ਜਿਹੜੀ ਵਾਰਦਾਤ ਹੈ ਉਹਦੇ ਵਿੱਚ ਵੀ ਇਹ ਡਰਾਉਂਡ ਧਮਕਾਉਣ ਲਈ ਜਿਹੜਾ ਵਰਤ ਸਕਦੇ ਸੀ ਆ ਜਿਹੜੀ ਮੁੱਢਲੀ ਤਫ਼ਤੀਸ਼ 'ਚ ਜਿਹੜੀ ਆ ਇਹ ਗੱਲ ਸਾਹਮਣੇ ਆਈ ਹੈਗੀ ਕਿ ਜਿਹੜਾ ਵੈਪਨ ਹੈ ਇਹਨਾਂ ਨੇ ਬੇਸਿਕਲੀ ਇਸ ਕਿਸੇ ਵਾਰਦਾਤ 'ਚ ਹੀ ਵਰਤਣਾ ਸੀ ਇਹ ਤਫਤੀਸ਼ ਅਜੇ ਚੱਲ ਰਹੀ ਹੈਗੀ ਹੈ ਹੋਡ ਡੂੰਗਾਈ ਨਾਲ ਇਹਦੇ ਬਹੁਤ ਬੈਕਵਰਡ ਤੇ ਫੋਰਵਰਡ ਲੀਕੇਜਸ ਤੇ ਕੰਮ ਕੀਤਾ ਜਾ ਰਿਹਾ ਹੈ ਪਤਾ ਲੱਗਿਆ ਕਿ ਵੈਪਨ ਕਿੱਥੋਂ ਲਿਆਉਂਦੇ ਸੀਗੇ ਇਹਦੇ ਵਿੱਚ ਕੁਝ ਵੈਪਨਸ ਹੈਗੇ ਆ ਜੋ ਸਟੇਟ Madhya Pradesh ਤੋਂ ਜਿਹੜੇ ਇਹਨਾਂ ਨੇ ਆਪਣੇ ਕੰਟੈਕਟਸ ਸੇ ਥੋਂ ਲਿਆਉਂਦੇ ਸੀਗੇ ਸਰ ਇਹ ਲਾਸਟ ਕੁਸਚਨ ਹੈ ਕਿ ਇਹ ਇਹ ਜਿੰਨਾ ਜੇਲ੍ਹ ਵਿੱਚ ਵੀ ਰਹੇ ਨੇ ਕੀ ਇਹ ਐਡਿਕਟ ਸੀ ਜਾਂ ਜੇਲ੍ਹ ਦਾ ਨੈਟਵਰਕ ਸੀ ਇਹ ਨੌਜਵਾਨ ਨੇ ਨੌਜਵਾਨਾਂ ਦੇ ਇਸ ਤਰਫ ਜਾਣਾ ਪੁਲਿਸ ਕਿਸ ਤਰ੍ਹਾਂ ਦੇ ਮੈਂ ਬਿਲਕੁਲ ਜਿਵੇਂ ਪਹਿਲਾਂ ਹੀ ਦੱਸਿਆ ਕਿ ਪੰਜ ਮੁਕਾਦਮੇ ਇਹ ਤੇ ਆਲਰੇਡੀ ਦੱਦ ਸੀਗੇ ਤੇ ਜੇਲ੍ਹ ਤੋਂ ਜਿਹੜਾ ਬਾਹਰ ਆਇਆ ਸੀ ਜੇਲ੍ਹ ਦੇ ਵਿੱਚ ਰਹਿ ਕੇ ਤੇ ਜੇਲ੍ਹ ਦੇ ਵਿੱਚ ਵੀ ਜਿਹੜੇ ਕੰਟੈਕਟਸ ਬਣੇ ਹਨ ਤੇ ਇਸ ਗੱਲ ਤੋਂ ਜਿਹੜਾ ਨਾ ਹੀ ਨਹੀਂ ਕੀਤੀ ਜਾ ਸਕਦੀ ਕਿ ਜਿਹੜਾ ਜੇਲ੍ਹ ਦੇ ਕੰਟੈਕਟਸ ਯੂਜ਼ ਕਰਕੇ ਕੋਈ ਇਹ ਵੱਡੀ ਵਾਰਤਾਤ ਕਰ ਸਕਦੇ ਸੀਗੇ